ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਮੇਰੇ ਡਰਾਈਵਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਡਰਾਈਵਰ ਡੇ ਦੀਆਂ ਤਿਆਰੀਆਂ ਫੁੱਲ ਚੱਲ ਰਹੀਆਂ ਤੇ ਸਾਰੇ ਡਰਾਈਵਰ ਵੀਰ, ਪਤਵੰਤੇ ਵੀਰ ਦੂਰੋਂ ਦੂਰੋਂ ਆ ਕੇ ਤੇ ਆਪਣੀ ਸੇਵਾ ਨਿਭਾ ਰਹੇ ਆ ਤੇ ਟੈਂਟ ਲੱਗ ਰਿਹਾ ਆ। ਤੇ ਜਿੱਦਾਂ ਵੀ ਆਪਣੇ ਮੁੰਨਾ ਜੀ, ਬਾਈ ਕਿੱਦਾਂ?
ਵਧੀਆ, ਤੁਸੀਂ ਸੁਣਾਓ?
ਓਕੇ ਆ। 4 ਦਿਨਾਂ ਤੋਂ ਇੱਥੇ ਹੀ ਆ ਡਰਾਈਵਰ ਡੇ ਤੇ। ਹਾਂ। ਤੇ ਬਾਕੀ ਵੀ ਬੰਦੇ ਦਿਖਾ ਦਿੰਦੇ ਆ। ਤੇ ਗੁਰਮੁਖ ਸਿੰਘ ਜੀ, ਕਮਲਜੀਤ ਸਿੰਘ ਜੀ, ਆਪਣੇ ਬਿੱਲੂ ਭਾਜੀ ਤੇ ਆਪਣੇ ਅੰਕਲ ਜੀ ਰਾਜਾ ਭਾਈ ਹੋਣਾਂ ਦੇ ਡੈਡੀ ਜੀ। ਤੇ ਸਾਰੇ ਜਾਣੇ ਪਹੁੰਚੋ ਮੇਰੇ ਵੀਰ, ਤੇ ਸਾਰੇ ਜਾਣੇ ਪਹੁੰਚੋ ਮੇਰੇ ਵੀਰ, ਸਾਰੇ ਜਾਣੇ ਆਪਣੀ ਸੇਵਾ ਨਿਭਾ ਰਹੇ ਆ ਤੇ ਪਹੁੰਚਣਾ ਜ਼ਰੂਰ ਆ। 1 ਤਰੀਕ ਹੈ, ਕੱਲ੍ਹ ਆ, ਕੱਲ੍ਹ ਨੂੰ ਮਨਾ ਰਹੇ ਆ ਤੇ ਸਾਰੇ ਜਾਣੇ ਪਹੁੰਚੋ ਜੀ। ਧੰਨਵਾਦ।